ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਪੰਜਾਬ ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ, ਦੇਸ਼ ਦੁਨੀਆ ਦੇ ਵਿੱਚ ਚੱਲ ਰਿਹਾ ਹੈਗਾ। ਔਰ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਕਿ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ ਹੜ੍ਹਾਂ ਦੇ ਕਾਰਨ। ਲੋਕ ਪਰੇਸ਼ਾਨ ਹੈਗੇ ਨੇ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਡੁੱਬ ਰਹੀਆਂ ਹੈਗੀਆਂ ਨੇ, ਘਰਾਂ ਦੇ ਵਿੱਚ ਪਾਣੀ ਹੈਗਾ ਹੈ। ਸਰਕਾਰ ਹਾਲਾਂਕਿ ਪਹੁੰਚ ਜ਼ਰੂਰ ਰਹੀ ਹੈਗੀ ਹੈ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਪਲੈਨਿੰਗ ਕਰਨੀ ਚਾਹੀਦੀ ਸੀ ਉਹ ਪਲੈਨਿੰਗ ਦੇ ਵਿੱਚ ਫੇਲ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈਗੀ ਹੈ। ਇਸ ਦੇ ਉੱਪਰ ਗੱਲਬਾਤ ਕਰਾਂਗੇ ਔਰ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਜਦੋਂ ਐਲਓਪੀ ਪ੍ਰਤਾਪ ਸਿੰਘ ਬਾਜਵਾ ਉੱਥੇ ਪਹੁੰਚੇ ਦੌਰਾ ਕਰਨ ਦੇ ਲਈ, ਤਾਂ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਹਨਾਂ ਦੀ ਤਿੱਖੀ ਬਹਿਸ ਹੋਈ ਹੈਗੀ ਹੈ। ਕਿਸ ਕਾਰਨ ਨੂੰ ਲੈ ਕੇ ਬਹਿਸ ਹੋਈ ਹੈ, ਇਸ ਤੇ ਵੀ ਗੱਲਬਾਤ ਕਰਾਂਗੇ। ਔਰ ਨਾਲ ਦੀ ਨਾਲ ਐਸਪੀਐਸ ਪਰਮਾਰ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਸੀਗਾ ਡਰਾਈਵਰ ਘੁਟਾਲੇ ਦੇ ਮਾਮਲੇ ਦੇ ਵਿੱਚ, ਡਰਾਈਵਿੰਗ ਦਾ ਕੋਈ ਘੁਟਾਲਾ ਸੀਗਾ, ਉਸ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ ਸੀਗਾ। ਔਰ ਖਬਰਾਂ ਨਿਕਲ ਕੇ ਇਹ ਸਾਹਮਣੇ ਆਈਆਂ ਹੈ ਕਿ ਇੱਕ ਤਾਂ ਉਹਨਾਂ ਨੂੰ ਬਹਾਲ ਕੀਤਾ ਜਾਊਗਾ ਔਰ ਨਾਲ ਦੀ ਨਾਲ ਪ੍ਰਮੋਸ਼ਨ ਵੀ ਦਿੱਤੀ ਜਾ ਸਕਦੀ ਹੈ। ਔਰ ਇੱਕਾ ਦੁੱਕਾ ਖਬਰਾਂ ਰਹਿਣਗੀਆਂ ਹੋਰ। ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਪੰਜਾਬ ਦੀ ਸਥਿਤੀ ਜਿਹੜੀ ਹੈ ਖਾਸ ਕਰਕੇ ਪੰਜ ਜ਼ਿਲ੍ਹਿਆਂ ਦੀ, ਉਹ ਬਹੁਤ ਹੀ ਨਾਜ਼ੁਕ ਬਣੀ ਹੋਈ ਹੈ ਔਰ ਫਸਲਾਂ ਮਰ ਰਹੀਆਂ ਹੈਗੀਆਂ ਕਿਸਾਨਾਂ ਦੀਆਂ, ਕਿਸਾਨਾਂ ਦੀਆਂ ਵੀਡੀਓ ਵੱਡੀ ਪੱਧਰ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਹੈਗਾ। ਤਾਜ਼ਾ ਹਾਲਾਤ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰੋ।
ਅਮਨ ਜੀ, ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਦੌਰ ਤੋਂ ਗੁਜ਼ਰ ਰਹੇ ਨੇ। ਹੜ੍ਹ ਦੇ ਹਾਲਾਤ ਇਦਾਂ ਦੇ ਹੋ ਗਏ ਨੇ ਕਿ ਪੰਜ ਜ਼ਿਲ੍ਹਿਆਂ ਦਾ ਤੇ ਇਦਾਂ ਦਾ ਹਾਲ ਹੋ ਗਿਆ। ਮੇਰੇ ਖਿਆਲ ਨਾਲ 1988 ਦੇ ਵਿੱਚ ਜੋ ਹਾਲਾਤ ਦੇਖੇ ਸੀ ਨਾ ਹੜ੍ਹ ਦੇ, ਉਸ ਤੋਂ ਬਾਅਦ ਅੱਜ ਉਦਾਂ ਦੇ ਹੀ ਹਾਲਾਤ, ਬਲਕਿ ਉਸ ਤੋਂ ਵੀ ਬਦਤਰ। ਔਰ ਇਹ ਨਹੀਂ ਕਿ ਹਜੇ ਜਿਹੜੀ ਸਥਿਤੀ ਹੈਗੀ ਹੈ ਉਸ ਤੋਂ ਜ਼ਿਆਦਾ ਵਿਗੜਨੀ ਨਹੀਂ, ਜਿਸ ਤਰੀਕੇ ਨਾਲ ਇਹ ਸਥਿਤੀ ਵਿਗੜ ਰਹੀ ਹੈ, ਮੈਨੂੰ ਲੱਗਦਾ 3-4 ਦਿਨ ਬਾਅਦ ਸਥਿਤੀ ਕੰਟਰੋਲ ਤੋਂ ਬਾਹਰ ਨਾ ਹੋ ਜਾਏ। ਵੈਸੇ ਤੇ ਕੰਟਰੋਲ ਤੋਂ ਬਾਹਰ ਹੋ ਹੀ ਚੁੱਕੀ ਹੈ। ਹੁਣ ਤੁਸੀਂ ਇਹ ਦੇਖੋ ਕਿ ਮਾਧੋਪੁਰ flood ਗੇਟਸ, ਉਹ ਤਿੰਨ flood ਗੇਟਸ ਟੁੱਟ ਗਏ। ਟੁੱਟ ਗਏ ਦਾ ਮਤਲਬ ਇਹ ਹੁੰਦਾ ਹੈ ਕਿ ਵੀ ਹੁਣ ਪਾਣੀ ਉਸ ਤੋਂ ਬਸ ਨਿਕਲ ਹੀ ਜਾਂਦਾ, ਰਾਵੀ ਨਦੀ ਦੇ ਵਿੱਚ ਇਹ ਪਾਣੀ ਜਾਂਦਾ ਹੈ। ਪਰ ਚਲੋ ਇਹਦਾ ਅਸਰ ਪਾਕਿਸਤਾਨ ਦੇ ਉੱਤੇ ਜ਼ਿਆਦਾ ਪਏਗਾ, ਕਿਉਂਕਿ ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਤੇ ਫਿਰ ਉਸ ਤੋਂ ਬਾਅਦ ਪਾਕਿਸਤਾਨ ਵਾਲਾ ਪਾਣੀ ਜਾਂਦਾ ਹੈ। ਪਰ ਦੂਜੇ ਪਾਸੇ ਪੌਂਗ ਡੈਮ, ਰਣਜੀਤ ਸਾਗਰ ਡੈਮ, ਭਾਖੜਾ ਡੈਮ, ਉੱਥੋਂ 7 ਲੱਖ ਕਿਊਸਿਕ ਪਾਣੀ ਹਜੇ ਤੱਕ ਛੱਡਿਆ ਜਾ ਚੁੱਕਿਆ ਹੈ। ਸੁਲਤਾਨਪੁਰ ਲੋਧੀ ਤੋਂ ਲੈ ਕੇ ਤਰਨ ਤਾਰਨ, ਅਜਨਾਲਾ ਵਾਲਾ ਏਰੀਆ ਦੇ ਵਿੱਚ, ਅੰਮ੍ਰਿਤਸਰ ਰੂਰਲ ਦੇ ਵਿੱਚ ਔਰ ਗੁਰਦਾਸਪੁਰ, ਇਹ ਸਾਰੇ ਏਰੀਏ ਤਕਰੀਬਨ 6-6 ਫੁੱਟ ਪਾਣੀ ਉਸ ਏਰੀਏ ਦੇ ਵਿੱਚ ਦੇਖਿਆ ਜਾ ਰਿਹਾ ਹੈ। ਅੱਜ ਮੁੱਖ ਮੰਤਰੀ ਆਪ ਹੈਲੀਕਾਪਟਰ ਲੈ ਕੇ ਗੁਰਦਾਸਪੁਰ ਗਏ ਸੀ ਔਰ ਵਾਪਸ ਆ ਗਏ ਹੈਲੀਕਾਪਟਰ ਉੱਥੇ ਹੀ ਰੱਖ ਕੇ ਕਿ ਵੀ ਹੁਣ ਮੈਂ, ਲੋਕਾਂ ਨੇ ਮੈਨੂੰ ਇਹ ਹੈਲੀਕਾਪਟਰ ਦਿੱਤਾ ਸੀਗਾ ਤੇ ਹੁਣ ਮੈਂ ਲੋਕਾਂ ਦੀ ਸੇਵਾ ਵਾਸਤੇ ਇਹ ਹੈਲੀਕਾਪਟਰ ਹੁਣ ਇੱਥੇ ਰਹੇਗਾ ਤੇ ਮੈਂ ਗੱਡੀ 'ਚ ਵਾਪਸ ਜਾਊਂਗਾ। ਚਲੋ ਇੱਕ ਚੰਗਾ ਜੈਸਚਰ ਸੀਗਾ, ਕਿਉਂਕਿ ਮੁੱਖ ਮੰਤਰੀ ਦਾ ਕ੍ਰਿਟਿਸਿਜ਼ਮ ਵੀ ਇਸ ਕਰਕੇ ਹੋ ਰਿਹਾ ਸੀਗਾ ਕਿ ਜਦ ਪੰਜਾਬ ਦੇ ਲੋਕ ਹੜ੍ਹ ਨਾਲ ਜੂਝ ਰਹੇ ਨੇ ਤੇ ਉਸ ਵਕਤ ਮੁੱਖ ਮੰਤਰੀ ਉਹਨਾਂ ਚੇਨਈ ਗਏ ਹੋਏ ਸੀਗੇ ਤੇ ਅੱਜ ਉਹਨਾਂ ਦੀ ਪ੍ਰੈਜ਼ੈਂਸ ਦੇਖੀ ਗਈ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਜਿਹੜਾ ਬੱਸ, ਕੀ ਕਹੀਏ, ਟਰੈਕਟਰ ਜਿਹਾ ਸੀਗਾ, ਉਹ ਜਿਹੜਾ ਪਾਣੀ ਦੇ ਵਿੱਚ ਵੀ ਚੱਲਦਾ ਹੈ, ਉਸ ਦੇ ਵਿੱਚ ਸਵਾਰ ਹੋ ਕੇ ਜਦ ਅੱਗੇ ਵਧ ਰਹੇ ਸੀ ਤੇ ਅੱਗੇ ਟਾਕਰਾ ਹੋ ਜਾਂਦਾ ਹੈ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਨਾਲ। ਉਹ ਮੀਡੀਆ ਦੇ ਨਾਲ ਇੱਕ ਬਾਈਟ ਦੇ ਰਹੇ ਸੀ, ਇੰਟਰਵਿਊ ਦੇ ਰਹੇ ਸੀਗੇ ਤੇ ਅਚਾਨਕ ਹੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਉਹ ਜਿਹੜਾ ਟਰੈਕਟਰ ਜਿਹਾ ਸੀਗਾ ਉਹ ਅੱਗੇ ਆਉਂਦਾ। ਇਹਦੇ ਵਿੱਚ ਉਹ ਹਟਣ ਵਾਸਤੇ ਕਹਿੰਦੇ ਨੇ, ਉਹ ਹਟਦੇ ਨਹੀਂ ਤੇ ਇਹਦੇ ਵਿੱਚ ਇੱਕ ਬਹਿਸ ਹੋ ਜਾਂਦੀ ਹੈ। ਬਹਿਸ ਦੀ ਵਜ੍ਹਾ ਵੀ ਕੀ ਸੀਗੀ? ਕਿਉਂਕਿ ਉਸ ਟਰੈਕਟਰ ਦੇ ਵਿੱਚ ਚੜਿਆ ਹੋਇਆ ਸੀਗਾ ਨਵਤੇਜ ਸਿੰਘ ਚੀਮਾ, ਜਿਹਨੂੰ ਹਰਾ ਕੇ ਕਾਂਗਰਸ ਦਾ ਅਫੀਸ਼ੀਅਲ ਕੈਂਡੀਡੇਟ ਸੀਗਾ ਸੁਲਤਾਨਪੁਰ ਲੋਧੀ ਤੋਂ। ਉਹ ਬਾਜਵਾ ਸਾਹਿਬ ਦੇ ਸੱਜੇ ਪਾਸੇ ਖੜਾ ਸੀਗਾ, ਬੈਠਾ ਸੀਗਾ, ਖੜਾ ਸੀਗਾ, ਪਤਾ ਨਹੀਂ। ਲੇਕਿਨ ਇਸ ਮੁੱਦੇ ਦੇ ਉੱਤੇ ਜਦ ਡਰਾਈਵਰ ਮਾੜਾ ਜਿਹਾ ਟਰੈਕਟਰ ਹਿਲਾਉਂਦਾ ਹੈ ਨਾ, ਤੇ ਉੱਥੇ ਇਦਾਂ ਦਾ ਸੀਨ ਹੋ ਜਾਂਦਾ ਜਿੱਦਾਂ ਬਾਜਵਾ ਸਾਹਿਬ ਟਰੈਕਟਰ ਚੜਾਉਣ ਲੱਗੇ ਨੇ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਉੱਤੇ। ਤੇ ਉਹਦੇ ਵਿੱਚ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਸਮਰਥਕ ਥੋੜੇ ਗੁੱਸੇ 'ਚ ਦੇਖੇ ਗਏ, ਪਰ ਬਾਅਦ ਚੋਂ ਚਲੋ ਸੁਲ੍ਹਾ ਸਫਾਈ ਹੋ ਕੇ ਚਾਚੇ ਭਤੀਜੇ ਦੀ ਗੱਲ ਹੋ ਜਾਂਦੀ ਹੈ ਤੇ ਗੱਲ ਅੱਗੇ ਨਹੀਂ ਵੱਧਦੀ ਤੇ ਉਹਦੇ ਵਿੱਚ ਟਰੈਕਟਰ ਜਿਹੜਾ ਸੀਗਾ ਉਹ ਪਾਣੀ ਦੇ ਵਿੱਚ ਉਤਰ ਜਾਂਦਾ ਹੈ। ਫਿਰ ਪ੍ਰਤਾਪ ਸਿੰਘ ਬਾਜਵਾ ਜਾਇਜ਼ਾ ਉੱਥੇ ਦਾ ਲੈ ਰਹੇ ਨੇ। ਹੁਣ ਸੁਖਬੀਰ ਸਿੰਘ ਬਾਦਲ ਵੀ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਤਰਨਤਾਰਨ ਦੇ ਵਿੱਚ ਸੀਗੇ। ਤਰਨਤਾਰਨ ਦੇ ਵਿੱਚ ਉਹਨਾਂ ਨੇ ਆਪਣੇ ਵੋਲੰਟੀਅਰਸ, ਅਕਾਲੀ ਦਲ ਦੇ ਵਰਕਰਸ, ਉਹਨਾਂ ਨੂੰ ਖਾਸ ਇੰਸਟਰਕਸ਼ਨ ਦਿੱਤੀ ਕਿ 20,000 ਤੇਲ ਤੇ ਡੀਜ਼ਲ ਉਹਨਾਂ ਨੇ ਆਲਰੇਡੀ ਅਨਾਉਂਸ ਕਰਤਾ। ਉਸ ਤੋਂ ਇਲਾਵਾ ਕਿਸੇ ਨੂੰ ਵੀ ਟਰੈਕਟਰ ਦੀ ਜ਼ਰੂਰਤ ਹੈ ਜਾਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਅਕਾਲੀ ਦਲ ਦੇ ਵਰਕਰ ਉੱਥੇ ਮਦਦ ਕਰਨਗੇ। ਐਸਜੀਪੀਸੀ ਨੇ ਵੀ ਲੰਗਰ ਸੇਵਾ ਉੱਥੇ ਸ਼ੁਰੂ ਕਰਤੀ ਹੈ। ਹੁਣ ਆਉਣ ਵਾਲੇ ਟਾਈਮ ਵਿੱਚ ਜਦ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਏਗਾ ਤੇ ਹਾਲਾਤ ਬੜੇ ਮਾੜੇ ਹੋ ਸਕਦੇ ਨੇ। ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਜਦ ਇਹ ਗੱਲ ਹੋ ਰਹੀ ਸੀ, ਕਹਿੰਦੇ ਮੈਂ 14 ਤਰੀਕ ਨੂੰ ਇਹ ਗੱਲ ਦੱਸਤੀ ਸੀ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਹਾਲਾਤ ਬੜੇ ਮਾੜੇ ਹੋਣ ਵਾਲੇ ਨੇ। ਉਸ ਵਕਤ ਜਦ ਮੈਂ ਕੰਸਰਨਡ ਮੰਤਰੀ ਨੂੰ ਮਿਲਣ ਗਿਆ ਤੇ ਮੰਤਰੀ ਜੀ ਨੂੰ ਮੇਰੀ ਗੱਲ ਸਮਝ ਨਹੀਂ ਆਈ, ਕਹਿੰਦੇ ਐਸਸੀ ਸਾਹਿਬ ਹੈਗੇ ਨੇ, ਇਹਨਾਂ ਨਾਲ ਗੱਲ ਕਰੋ। ਐਸਸੀ ਸਾਹਿਬ ਨੂੰ ਪੁੱਛਿਆ ਤੇ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਸੀਗਾ। ਜਦ ਮੈਨੂੰ ਪਤਾ ਲੱਗ ਸਕਦਾ ਹੈ ਤੇ ਫਿਰ ਸਰਕਾਰ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਕਿ 10 ਦਿਨ ਬਾਅਦ ਇਦਾਂ ਦੇ ਹਾਲਾਤ ਹੋਣਗੇ। ਇਹ ਕਹਿਣਾ ਸੀਗਾ ਰਾਣਾ ਇੰਦਰ ਪ੍ਰਤਾਪ ਦਾ, ਔਰ ਕਹਿਣਾ ਬੜਾ ਜਾਇਜ਼ ਵੀ ਹੈਗਾ, ਕਿਉਂਕਿ 2023 ਦੇ ਵਿੱਚ ਜਦ ਹੜ੍ਹ ਦੇ ਹਾਲਾਤ ਆਏ ਸੀ ਤੇ ਉੱਥੇ ਰਾਣਾ ਪਰਿਵਾਰ, ਰਾਣਾ ਗੁਰਜੀਤ ਸਿੰਘ ਔਰ ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਨੇ ਆਪਣੇ ਰਿਸੋਰਸਸ ਦੇ ਰਾਹੀਂ ਉਸ ਬੰਨ ਨੂੰ ਬੰਨਿਆ ਸੀਗਾ। ਅਸੀਂ ਖੁਦ ਦੇਖਿਆ ਸੀਗਾ ਕਿ ਹੜ੍ਹ ਦੇ ਹਾਲਾਤ ਦੇ ਵਿੱਚ ਸੁਲਤਾਨਪੁਰ ਲੋਧੀ ਦਾ ਕਿੱਦਾਂ ਦਾ ਹਾਲ ਹੁੰਦਾ ਤੇ ਉੱਥੇ ਕੋਈ ਹੱਥ ਪੱਲਾ ਫੜਾਉਣ ਵਾਲਾ ਨਹੀਂ ਹੁੰਦਾ, ਤੇ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਨੇ ਆਪ ਅੱਗੇ ਵੱਧ ਕੇ ਇਹ ਸਾਰਾ ਕੰਮ ਕੀਤਾ ਸੀਗਾ। ਹੁਣ ਅੱਗੇ ਚੱਲ ਕੇ ਹਾਲਾਤ ਹੋਰ ਨਾ ਖਰਾਬ ਹੋਣ, ਜਿਹੜੇ ਲੋਕ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਆਪਰੇਸ਼ਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਹੁਣ ਉਹ ਰੈਸਕਿਊ ਆਪਰੇਸ਼ਨ ਤੋਂ ਬਾਅਦ ਪਾਣੀ ਕਦੋਂ ਘੱਟ ਹੁੰਦਾ ਹੈ, ਕਿਉਂਕਿ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ ਔਰ 7 ਲੱਖ ਇੱਕ ਪਾਣੀ, ਉਸ ਤੋਂ ਬਾਅਦ 10 ਲੱਖ ਕਿਊਸਿਕ ਪਾਣੀ ਦੇ ਆਉਣ ਦੀ ਹੋਰ ਗੱਲ ਹੈਗੀ ਹੈ। ਔਰ ਬਾਰਿਸ਼ ਦੇ ਮਾਹੌਲ ਦੇ ਵਿੱਚ ਸਕੂਲਾਂ ਦੇ ਵਿੱਚ ਭਾਵੇਂ ਬੰਦ ਕਰ ਦਿੱਤੇ ਹੋਣ ਸਕੂਲ, ਲੇਕਿਨ ਸਥਿਤੀ ਬੜੀ ਖਰਾਬ ਹੈ ਅਮਨ ਜੀ।
ਜੀ ਬਿਲਕੁਲ ਜੀ, ਔਰ ਲੋਕ ਵੀ ਪਰੇਸ਼ਾਨ ਹੈਗੇ ਨੇ। ਭਾਸਕਰ ਸਾਹਿਬ, ਇੱਥੇ ਵਿਦੇਸ਼ ਬੈਠਿਆਂ ਜਦੋਂ ਕਿਸਾਨਾਂ ਦੀ ਫਸਲ ਰੁੜਦੀ ਦੀਆਂ ਵੀਡੀਓ ਆਉਂਦੀਆਂ ਨਾ, ਮਨ ਪਰੇਸ਼ਾਨ ਤਾਂ ਹੁੰਦਾ ਹੀ ਹੈ, ਕਿਉਂਕਿ ਬੜੀ ਮਿਹਨਤ ਲੱਗਦੀ ਹੈ ਫਸਲ ਨੂੰ ਪਾਲਣ ਦੇ ਲਈ। ਤੇ ਹੁਣ ਤੇ ਸੁੱਖ ਦੇ ਨਾਲ ਜਿਹੜਾ ਝੋਨਾ ਹੈ, ਝੋਨੇ ਦੀ ਫਸਲ ਹੈ, ਉਹ ਤੇ ਕੋਈ ਬਾਹਲਾ ਜ਼ੋਰ ਨਹੀਂ ਸੀ ਲੱਗਣਾ, ਕਿਉਂਕਿ ਖਾਦਾਂ ਖੁੱਦਾਂ ਪੈ ਗਈਆਂ, ਬੂਟਾ ਵੱਜ ਗਿਆ, ਤੇ ਫਿਰ ਤੇ ਹੁਣ ਬਸ ਨਿਸਰ ਨਾਲ ਜਾਣਾ ਸੀ ਝੋਨੇ ਨੇ। ਪਰ ਜਦੋਂ ਇਹ ਤਬਾਹੀ ਦਾ ਮੰਜ਼ਰ ਦੇਖਦੇ ਹਾਂ ਤੇ ਬਹੁਤ ਤਕਲੀਫ ਜਿਹੜੀ ਹੈ ਹੁੰਦੀ ਹੈ।
ਬਿਲਕੁਲ, ਇਹ ਤਬਾਹੀ ਦਾ ਮੰਜ਼ਰ ਦੇਖ ਕੇ ਆਮ ਬੰਦਾ, ਵੈਸੇ ਤੇ ਪੰਜਾਬ ਦੇ ਵਿੱਚ ਇੱਦਾਂ ਦਾ ਮਾਹੌਲ ਹੈ, ਡੇਰਿਆਂ ਤੋਂ ਲੈ ਕੇ ਆਮ ਲੋਕ, NGO, SGPC ਜਾਂ ਬਾਬੇ, ਉਹ ਖੁਦ ਵੀ ਇਸ ਤਰੀਕੇ ਦੇ ਹਾਲਾਤ ਦੇ ਵਿੱਚ, ਪੰਜਾਬੀਆਂ ਦਾ ਇਹ ਸੁਭਾਅ ਹੈਗਾ ਅਮਨ ਜੀ, ਜਦ ਵੀ ਕੋਈ ਮੁਸੀਬਤ ਵਿੱਚ ਹੁੰਦਾ ਹੈ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਪੰਜਾਬੀ ਅੱਗੇ ਪਹੁੰਚਦੇ ਨੇ, ਤੇ ਇੱਥੇ ਵੀ ਪਹੁੰਚੇ ਹੋਏ ਨੇ। ਪਰ ਸਰਕਾਰ ਕਿੱਥੇ ਹੈ? ਸਰਕਾਰ ਨੂੰ ਤੇ ਇਸ ਗੱਲ ਦਾ ਇੰਤਜ਼ਾਮ ਪਹਿਲੇ ਹੀ ਕਰ ਲੈਣਾ ਚਾਹੀਦਾ ਸੀਗਾ। ਫਿਲਹਾਲ ਸਰਕਾਰ ਇਸ ਮਾਮਲੇ ਦੇ ਵਿੱਚ ਫੇਲ ਨਜ਼ਰ ਆਉਂਦੀ ਹੈ, ਪਰ ਚਲੋ ਸਰਕਾਰ ਦੀ ਜਿਹੜੀ ਆਪੋਜੀਸ਼ਨ ਦੀ ਤੇ ਇਹ ਰਾਜਨੀਤੀ ਜਿਹੜੀ ਚੱਲਣੀ ਹੈ, ਹੜ੍ਹ ਦੇ ਹਾਲਾਤ ਜਦ ਖਤਮ ਹੋਣਗੇ ਉਸ ਤੋਂ ਬਾਅਦ ਚੱਲਦੀ ਰਹੇਗੀ, ਪਰ ਫਿਲਹਾਲ ਸਰਕਾਰ ਦਾ ਨਜ਼ਰ ਆਉਣਾ ਬਹੁਤ ਜ਼ਰੂਰੀ ਹੈ। ਸਰਕਾਰ ਦੇ ਕੋਲ ਸਭ ਤੋਂ ਜ਼ਿਆਦਾ ਰਿਸੋਰਸਸ ਹੁੰਦੇ ਨੇ, ਜੇ ਇਸ ਵਕਤ ਸਰਕਾਰ ਦਾ ਹੱਥ ਲੋਕਾਂ ਦੇ ਹੱਥ ਵਿੱਚ, ਲੋਕਾਂ ਦੇ ਨਾਲ ਨਾ ਹੋ, ਤੇ ਫਿਰ ਅੱਗੇ ਚੱਲ ਕੇ ਹੋਰ ਵੀ ਮੁਸੀਬਤ ਹੋ ਸਕਦੀ।
ਜੀ ਬਿਲਕੁਲ ਭਾਸਕਰ ਸਾਹਿਬ, ਥੋੜਾ ਜਿਹਾ ਮੋੜਾ ਕੱਟਦੇ ਹਾਂ, ਅਕਾਲੀ ਦਲ ਦੀ ਸਿਆਸਤ ਦੇ ਵੱਲ ਜਾਣਾ ਹੈਗਾ। ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਦੂਜੇ ਪਾਸੇ ਨਵੇਂ ਅਕਾਲੀ ਦਲ, ਕਾਫੀ ਖਿੱਚੋਤਾਣ ਦੋਨਾਂ ਦੇ ਵਿੱਚ ਚੱਲੀ, ਬਿਆਨਬਾਜ਼ੀਆਂ ਚੱਲੀਆਂ, ਤੇ ਹੁਣ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਕਿ ਆਪਾਂ ਜੀਜਾ ਜੀ ਕਹਿ ਲਈਏ ਫਿਰ ਸਿੱਧਾ ਸਿੱਧਾ, ਤੇ ਉਹ ਫਿਰ ਨਵੇਂ ਅਕਾਲੀ ਦਲ ਦੇ ਅਬਜ਼ਰਵਰ ਜਿਹੜੇ ਨੇ ਉਹ ਲਗਾ ਦਿੱਤੇ ਗਏ ਜੀ।
ਬਿਲਕੁਲ, ਉਹਨਾਂ ਨੂੰ ਗੁਰਦਾਸਪੁਰ ਦਾ ਐਡਵਾਈਜ਼ਰ ਆਬਜ਼ਰਵਰ ਲਾਇਆ ਗਿਆ। ਤੁਸੀਂ ਇਹ ਦੇਖੋ ਕਿ ਇਸ ਤੋਂ ਪਹਿਲੇ ਜਦ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਤੋਂ ਕੱਢਿਆ ਗਿਆ ਸੀਗਾ, ਉਹ ਵਕਤ ਸੀਗਾ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਕੰਪਲੇਂਟ ਕੀਤੀ ਸੀ ਕਿ ਵੀ ਇਹ ਉਹਨਾਂ ਦਾ ਸਾਥ ਨਹੀਂ ਦੇ ਰਹੇ, ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਪਾਰਟੀ ਤੋਂ ਕੱਢਣ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਮਜਬੂਰ ਕੀਤਾ ਸੀਗਾ, ਅੱਜ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲੇ ਅਕਾਲੀ ਦਲ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਆਬਜ਼ਰਵਰ ਨਿਯੁਕਤ ਕੀਤੇ ਗਏ ਨੇ। ਜੇ ਤੁਸੀਂ ਆਬਜ਼ਰਵਰਸ ਦੀ ਇਹ ਪੂਰੀ ਲਿਸਟ ਦੇ ਉੱਤੇ ਗੌਰ ਕਰੋ ਤੇ ਤੁਹਾਨੂੰ ਏਦਾਂ ਲੱਗੇਗਾ ਕਿ ਵੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ, ਜਿਨ੍ਹਾਂ ਦੇ ਨਾਂ ਦੇ ਉੱਤੇ ਜਾਂ ਜਿਸ ਦਲ ਦੇ ਪਹਿਲੇ ਜਿਹੜੇ ਮੈਂਬਰ ਸੀਗੇ, ਮੇਰੇ ਖਿਆਲ ਨਾਲ ਕਾਫੀ ਸਾਰੇ ਆਬਜ਼ਰਵਰ ਇੱਦਾਂ ਦੇ ਹੈਗੇ ਨੇ ਜਿਹੜੇ ਕਦੀ ਅਕਾਲੀ ਦਲ ਦੇ ਅਹਿਮ ਹਿੱਸਾ ਹੁੰਦੇ ਸੀ। ਪਰ ਜੀਜਾ ਜੀ ਦੀ ਗੱਲ ਵੱਖਰੀ ਹੈ। ਜੇ ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਉਸ ਪਾਰਟੀ ਦਾ ਮੈਂਬਰ ਬਣ ਕੇ observer ਬਣ ਰਹੇ ਨੇ। ਤੇ ਤੁਸੀਂ ਇਹ ਦੇਖੋ ਕਿ ਪਾਰਟੀ ਦੀ ਸਥਿਤੀ ਕਿੱਦਾਂ ਦੀ ਹੈਗੀ ਹੈ। ਚਲੋ ਇਹ ਤਾਂ ਬਾਅਦ ਚੋਂ ਦੇਖਿਆ ਜਾਏਗਾ, ਪਰ ਪਰਿਵਾਰ ਦੀ, ਬਾਦਲ ਪਰਿਵਾਰ ਦੀ ਸਥਿਤੀ ਇਹ ਕਿਸ ਤਰੀਕੇ ਦੀ ਹੈਗੀ ਹੈ, ਉਹ ਬੜਾ ਇੱਕ ਅਜੀਬ ਜਿਹੀ ਗੱਲ ਲੱਗਦੀ ਹੈ।
ਜੀ ਬਿਲਕੁਲ ਜੀ, ਔਰ ਲਗਾਤਾਰ ਕਿਉਂਕਿ ਦੋਵੇਂ ਤਲਖ ਹੈਗੇ ਨੇ, ਇੱਕ ਪਾਸੇ ਤਾਂ ਉਹਨਾਂ ਦੇ ਜਿਹੜੇ ਕੱਟੜ ਸਮਰਥਕ ਹੈਗੇ ਨੇ ਸੁਖਬੀਰ ਸਿੰਘ ਬਾਦਲ ਦੇ ਉਹ, ਤੇ ਇੱਧਰ ਵੀ ਬਿਆਨਬਾਜ਼ੀ ਜਿਹੜੀ ਤਿੱਖੀ ਹੋਈ। ਚਲੋ ਥੋੜਾ ਜਿਹਾ ਭਾਸਕਰ ਸਾਹਿਬ ਆਪਾਂ ਐਸਪੀਐਸ ਪਰਮਾਰ ਮਾਮਲੇ ਤੇ ਜਾਣਾ ਹੈਗਾ, ਕਿਉਂਕਿ ਸਸਪੈਂਡ ਕੀਤਾ ਗਿਆ ਸੀਗਾ ਉਹਨਾਂ ਨੂੰ, ਮਾਮਲਾ ਸੀਗਾ ਡਰਾਈਵਿੰਗ ਘੁਟਾਲੇ ਦਾ। ਹੁਣ ਕਿਹਾ ਹੀ ਜਾ ਰਿਹਾ ਕਿ ਉਹਨਾਂ ਨੂੰ ਬਹਾਲ ਕੀਤਾ ਜਾ ਸਕਦਾ, ਇਕੱਲਾ ਬਹਾਲ ਹੀ ਨਹੀਂ, ਕਹਿੰਦੇ ਪ੍ਰਮੋਟ ਵੀ ਕਰ ਦੇਣਾ ਜੀ।
ਵੈਸੇ ਕਰ ਦਿੱਤਾ ਹੈ। 25 ਅਪ੍ਰੈਲ ਨੂੰ ਐਸਪੀਐਸ ਪਰਮਾਰ, ਜਿਨ੍ਹਾਂ ਕੋਲ ਇੰਟੈਲੀਜੈਂਸ ਦਾ ਵੀ ਔਰ ਵਿਜੀਲੈਂਸ ਦਾ ਵੀ ਚਾਰਜ ਹੁੰਦਾ ਸੀਗਾ, ਉਹਨਾਂ ਨੂੰ ਅਚਾਨਕ ਡਰਾਈਵਿੰਗ ਲਾਇਸੈਂਸ ਦੇ ਘੋਟਾਲਾ ਜਿਹੜਾ ਜਲੰਧਰ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਵੀ ਹੋਇਆ ਸੀਗਾ, ਇਹਨਾਂ ਦੇ ਨਾਲ ਦੋ ਐਸਐਸਪੀ ਹੋਰ ਸਸਪੈਂਡ ਕੀਤੇ ਸੀਗੇ, ਹਰਪ੍ਰੀਤ ਮੰਦੇਰ ਤੇ ਸਵਰਨਦੀਪ ਸਿੰਘ। ਉਹਨਾਂ ਦੋਨਾਂ ਨੂੰ ਤੇ ਥੋੜੇ ਦਿਨਾਂ ਬਾਅਦ ਬਹਾਲ ਕਰ ਦਿੱਤਾ ਗਿਆ ਸੀ, ਪਰ ਐਸਪੀਐਸ ਪਰਮਾਰ ਉਹਨਾਂ ਦੀ ਸਸਪੈਂਸ਼ਨ ਕੰਟੀਨਿਊ ਚੱਲ ਰਹੀ ਸੀ। ਅੱਜ ਅਚਾਨਕ ਹੀ ਇਹ ਖਬਰ ਆਉਂਦੀ ਹੈ ਕਿ ਵੀ ਇਹਨਾਂ ਨੂੰ ਨਾ ਕੇਵਲ ਬਹਾਲ ਕਰ ਦਿੱਤਾ ਗਿਆ, ਸਸਪੈਂਸ਼ਨ ਇਹਨਾਂ ਦੀ ਖਤਮ ਕਰ ਦਿੱਤੀ ਗਈ, ਇਹਨਾਂ ਨੂੰ ਇੱਕ ਪ੍ਰਮੋਸ਼ਨ ਵੀ ਦਿੱਤੀ ਹੈ ADGP law and order, ਜਿਹੜੀ ਪੁਲਿਸ ਮਹਿਕਮੇ ਦੇ ਵਿੱਚ ਕਾਫੀ ਅਹਿਮ ਪੋਸਟ ਹੁੰਦੀ ਹੈ, ਉਹਦੇ ਉੱਤੇ ਹੁਣ ਐਸਪੀਐਸ ਪਰਮਾਰ ਉਹਨਾਂ ਨੂੰ ਲਾ ਦਿੱਤਾ ਗਿਆ। ਕਈ ਵਾਰ ਜਿਸ ਵਿਅਕਤੀ ਨੂੰ ਤੁਸੀਂ ਕਰਪਸ਼ਨ ਦੇ ਚਾਰਜ ਲਾ ਕੇ ਉਹਨੂੰ ਸਸਪੈਂਡ ਕੀਤਾ ਹੋਏ ਤੇ ਉਹਨੂੰ ਸਸਪੈਂਸ਼ਨ ਹੀ ਰਿਵੋਕ ਨਹੀਂ ਕੀਤਾ, ਸਸਪੈਂਸ਼ਨ ਹੀ ਉਹਨਾਂ ਦਾ ਬਹਾਲ ਨਹੀਂ ਕੀਤਾ, ਬਲਕਿ ਉਹਨਾਂ ਨੂੰ ਪ੍ਰਮੋਸ਼ਨ ਵੀ ਦਿੱਤੀ ਹੈ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਕਿਉਂ ਹੈ। ਜੇ ਉਹਨਾਂ ਦੇ ਖਿਲਾਫ ਕਰਪਸ਼ਨ ਦੇ ਖਿਲਾਫ ਜਿਹੜੇ ਇਲਜ਼ਾਮ ਸੀ ਝੂਠੇ ਸੀਗੇ ਤੇ ਫਿਰ ਉਹ ਲਾਏ ਕਿਉਂ ਗਏ ਸੀਗੇ? ਔਰ ਉਸ ਵਕਤ ਜਦ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਸੀ ਨਾ, ਹੋਮ ਡਿਪਾਰਟਮੈਂਟ ਦੇ ਵਿੱਚ ਇੱਕ ਜਿਹੜਾ ਮੁਲਾਜ਼ਮ ਸੀਗਾ ਉਹਦੀ ਟ੍ਰਾਂਸਫਰ ਵੀ ਕੀਤੀ ਗਈ ਸੀ ਵੀ ਤੂੰ ਇਹ ਖਬਰ ਲੀਕ ਕਿੱਦਾਂ ਕਰਤੀ। ਯਾਨੀ ਸਰਕਾਰ ਅੰਦਰ ਖਾਤੇ ਇੱਦਾਂ ਦੇ ਸਸਪੈਂਸ਼ਨ ਔਰ ਪਰਮਾਰ ਉਹਨਾਂ ਦਾ ਸਸਪੈਂਸ਼ਨ ਡਾਇਰੈਕਟਲੀ ਲਿੰਕ ਕੀਤਾ ਜਾ ਰਿਹਾ ਸੀਗਾ ਕਿ ਇਹਨਾਂ ਨੂੰ ਬਤੌਰ ਵਿਜੀਲੈਂਸ ਮੁਖੀ ਇੱਕ ਟੀਚਾ ਦਿੱਤਾ ਗਿਆ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਿਸਪ੍ਰੋਪੋਰਸ਼ਨੇਟ ਆਫ ਐਸੈਟ the case ਕਰੋ ਔਰ ਉਹਦੇ ਵਿੱਚ ਉਹਨਾਂ ਨੂੰ ਅਰੈਸਟ ਕਰਨ ਦਾ ਇੱਕ ਠੇਕਾ ਕਹਿ ਲਓ। ਇਹ ਖਬਰਾਂ ਬਿਕਰਮ ਸਿੰਘ ਮਜੀਠੀਆ ਉਹਨਾਂ ਖੁਦ ਕਹਿ ਰਹੇ ਸੀਗੇ। ਸਾਡੇ ਕੋਈ ਇੱਦਾਂ ਦੇ ਸੋਰਸ ਨਹੀਂ ਹੈ ਕਿ ਵੀ ਪਰਮਾਰ ਉਹਨਾਂ ਨੇ ਮਜੀਠੀਆ ਨੂੰ ਅਰੈਸਟ ਕਰਨ ਤੋਂ ਮਨਾ ਕਰਤਾ ਤੇ ਇਸ ਕਰਕੇ ਉਹਨਾਂ ਨੂੰ ਸਸਪੈਂਡ ਕਰਤਾ। ਇਹਨਾਂ ਗੱਲਾਂ ਦੇ ਵਿੱਚ ਕਿੰਨਾ ਕੁ ਦਮ ਸੀਗਾ। ਉਸ ਤੋਂ ਬਾਅਦ ਪੀਕੇ ਸਿਨਹਾ, ਪ੍ਰਵੀਨ ਕੁਮਾਰ ਸਿਨਹਾ, ਉਹਨਾਂ ਨੂੰ ਵਿਜੀਲੈਂਸ ਦਾ ਮੁਖੀ ਬਣਾਇਆ ਗਿਆ ਤੇ ਉਹਨਾਂ ਨੇ ਕੰਮ ਚੱਕਤਾ। ਪਰ ਇਹ ਗੱਲਾਂ ਇਹਦੀ ਅਸੀਂ ਪੁਸ਼ਟੀ ਤੇ ਨਹੀਂ ਕਰਦੇ, ਪਰ ਜਦ ਗੱਲਾਂ ਤੱਕ ਤੁਰਦੀ ਹੈ ਤੇ ਕਿਸੇ ਨਾਲ ਜਦ ਅੱਗ ਹੁੰਦੀ ਹੈ ਤਾਂ ਹੀ ਧੂੰਆਂ ਉੱਠਦਾ ਹੈ। ਤੇ ਇੱਦਾਂ ਦੀ ਗੱਲਾਂ ਵੀ ਪੁਲਿਸ ਵਿਭਾਗ ਦੇ ਵਿੱਚ ਚੱਲ ਰਹੀ ਹੈ ਕਿ ਪਰਮਾਰ ਸਾਹਿਬ ਨੇ ਉਹ ਕੰਮ ਨਹੀਂ ਕੀਤਾ ਸੀ, ਪਰ ਕੋਈ ਵਿਦਰੋਹ ਵੀ ਨਹੀਂ ਕੀਤਾ ਆਪਣੇ ਸਸਪੈਂਸ਼ਨ ਦਾ, ਜਾਂ ਫਿਰ ਕੋਈ ਗੱਲ ਲੀਕ ਵੀ ਨਹੀਂ ਕੀਤੀ ਜਿਹੜੀ ਸਰਕਾਰ ਦੇ ਅੰਦਰ ਦੀ ਹੁੰਦੀ ਹੈ। ਸ਼ਾਇਦ ਇਸ ਗੱਲ ਦਾ ਉਹਨਾਂ ਨੂੰ ਇਨਾਮ ਦਿੱਤਾ ਜਾ ਰਿਹਾ।
ਭਾਸਕਰ ਸਾਹਿਬ, ਚਲੋ ਇਹ ਤਾਂ ਪ੍ਰਮੋਟ ਕਰ ਦਿੱਤੇ, ਪ੍ਰਮੋਸ਼ਨ ਮਿਲ ਗਈ ਇਹਨਾਂ ਨੂੰ, ADGP law and order ਲਗਾ ਦਿੱਤਾ। ਚਲੋ 1.5 ਸਾਲ ਹੈਗਾ, ਤੁਸੀਂ ਜਿਹੜੇ ਲੱਗੇ ਆਪਣੇ ਤੇ ਦੋਸ਼ ਨੇ ਉਹੀ ਧੋ ਲਓ, ਕਿਉਂਕਿ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਸਥਿਤੀ ਬੜੀ ਜਿਹੜੀ ਨਾਜ਼ੁਕ ਜਿਹੀ ਬਣੀ ਹੋਈ ਹੈ। ਬਹੁਤ ਸਾਰੇ ਨਿਤ ਆਏ ਦਿਨ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈਗਾ। ਜੇ ਉਹਦੇ ਤੇ 1.5 ਸਾਲ ਦੇ ਵਿੱਚ ਕੰਮ ਕਰ ਜਾਣ ਤੇ ਮੈਨੂੰ ਲੱਗਦਾ ਹੈ ਕਿ ਬੱਲੇ ਬੱਲੇ ਹੋ ਜਾਣੀ, ਸਾਰੇ ਜਿਹੜੇ ਇਹਨਾਂ ਦੇ ਦੋਸ਼ ਦਾਸ਼ ਲੱਗਦੇ ਨੇ ਉਹ ਹਟ ਜਾਣੇ ਜੀ।
ਵੈਸੇ ਅਮਨ ਜੀ, ਜਦ ਤੁਸੀਂ ਪੂਰੇ ਸਾਲ ਨਾ ਪੜ੍ਹੇ ਹੋਣ ਤੇ ਜਦ ਪੇਪਰ ਸਿਰ ਤੇ ਆ ਜਾਣ, ਉਸ ਵਕਤ ਪੜ੍ਹਾਈ ਸ਼ੁਰੂ ਕਰੋ ਤੇ ਫਿਰ ਤੇ ਉਹ ਜਿਹੜੀ ਕਹਿੰਦੇ ਆ ਨਾ ਕੁੰਜੀਆਂ ਕਾਂਜੀਆਂ ਜੀ, ਜਿਹੜੀ ਉਹ ਗਾਈਡ ਗੁਈਡ ਜੀ, ਉਹੀ ਚੱਲਦੀ ਹੁੰਦੀ ਹੈ। ਸਰਕਾਰ ਦੀ ਇੱਦਾਂ ਦੀ ਸਥਿਤੀ ਆਉਣ ਵਾਲੀ ਹੈ। ਹੁਣ ਸਵਾ ਸਾਲ ਦੇ ਕਰੀਬ ਸਰਕਾਰ ਨੂੰ ਰਹਿ ਗਿਆ, ਸਵਾ ਸਾਲ ਵੀ ਕਿਉਂ, ਹੁਣ ਤੇ ਇਹ ਮੰਨੋ ਤੁਸੀਂ ਸਾਲ ਵੀ ਨਹੀਂ ਰਹਿ ਗਿਆ। ਕਾਰਨ ਕਿ 6 ਮਹੀਨੇ ਪਹਿਲੇ ਇਲੈਕਸ਼ਨ ਤੋਂ ਪਹਿਲੇ ਮਾਹੌਲ ਹੋ ਜਾਂਦਾ, ਸਰਕਾਰ ਆਪਣੀ ਉਪਲਬਧੀਆਂ, ਅਚੀਵਮੈਂਟ ਦੀ ਇੱਕ ਲਿਸਟ ਬਣਾ ਕੇ ਜਾਂਦੀ ਹੈ ਅੱਗੇ ਕਿ ਵੀ ਦੇਖੋ ਜੀ ਅਸੀਂ ਆਹ ਆਹ ਕੀਤਾ। ਹਜੇ ਤੱਕ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਨਹੀਂ ਚੱਲ ਰਹੀ ਔਰ ਦੂਜੇ ਪਾਸੇ ਕਿਸਾਨ ਦੇ ਮਾਮਲੇ ਦੇ ਵਿੱਚ ਵੀ ਸਰਕਾਰ ਦਾ ਟਕਰਾਵ ਅੱਗੇ ਵੱਧ ਰਿਹਾ। ਇੱਦਾਂ ਦੇ ਹਾਲਾਤ ਦੇ ਵਿੱਚ ਜੇ ਤੁਸੀਂ ਪੀਪਾ ਖਾਲੀ ਲੈ ਕੇ ਅੱਗੇ ਤੁਰੋਗੇ ਤੇ ਫਿਰ ਵਿਕਾਸ ਕਿੱਥੋਂ ਕਰਾਓਗੇ? ਇਹ ਸਾਰੇ ਮੁੱਦੇ ਹੈਗੇ ਨੇ ਜਿਹੜੇ ਸਰਕਾਰ ਵਾਸਤੇ ਬਹੁਤ ਵੱਡੀ ਸਿਰਦਰਦੀ ਬਣੇ ਹੋਏ ਨੇ। ਪਰ ਜੇ ਸਾਲ ਸਵਾ ਸਾਲ ਇਲੈਕਸ਼ਨ ਦੇ ਵਿੱਚ ਰਹਿ ਗਿਆ ਹੋਏ ਨਾ ਔਰ ਤੁਹਾਡੇ ਪੀਪੇ ਖਾਲੀ ਹੋਣ, ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਖਾਲੀ ਪੀਪਿਆਂ ਤੋਂ ਵਿਕਾਸ ਨਹੀਂ ਹੋ ਸਕਦਾ। ਪਰ ਚਲੋ ਫਿਰ ਵੀ ਤੁਹਾਡੀ ਗੱਲ ਠੀਕ ਹੈ, ਬੱਲੇ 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 ਕਰਾਉਣ ਵਾਸਤੇ ਕਈ ਵਾਰ ਬੰਦਾ ਇੱਧਰ ਉੱਧਰ ਉਧਾਰ ਵੀ ਚੱਕ ਲੈਂਦਾ ਵੀ ਬੱਲੇ ਬੱਲੇ ਕਰਾਈਏ।
ਜੀ ਬਿਲਕੁਲ ਜੀ। ਔਰ ਭਾਸਕਰ ਸਾਹਿਬ, ਆਪਾਂ ਦੇਖਿਆ ਕਿ ਬਹੁਤ ਸਾਰੀਆਂ ਥਾਵਾਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਕਾਨਫਰੰਸ ਕਰਦੀਆਂ ਹੁੰਦੀਆਂ ਨੇ, ਖਾਸ ਕਰਕੇ ਜਦੋਂ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਜਾਂ ਹੁਣ ਤੇ ਆਮ ਆਦਮੀ ਪਾਰਟੀ ਵੀ ਕਾਨਫਰੰਸ ਕਰਕੇ ਹਟੀ ਹੈ ਜਦੋਂ ਰੱਖੜ ਪੁੰਨਿਆ ਦਾ ਮੇਲਾ ਆਇਆ ਸੀਗਾ। ਤੇ ਬੀਜੇਪੀ ਕਹਿੰਦੀ ਵੀ ਮੈਂ ਕਿਉਂ ਪਿੱਛੇ ਰਵਾਂ। ਹੁਣ ਤੁਸੀਂ ਦੱਸ ਰਹੇ ਸੀ ਮੈਨੂੰ ਗੈਰ ਰਸਮੀ ਤੌਰ ਤੇ ਕਿ ਬੀਜੇਪੀ ਵਾਲੇ ਛਪਾਰ ਮੇਲੇ ਤੇ ਕਰ ਰਹੇ ਨੇ ਪੰਜਾਬ ਦੇ ਵਿੱਚ ਵੱਡੀ ਕਾਨਫਰੰਸ।
ਦੇਖੋ, ਐਦਾਂ ਦਾ ਮੌਕਾ ਹਜੇ ਤੱਕ ਕਦੇ ਵੀ ਨਹੀਂ ਦੇਖਿਆ ਗਿਆ ਜਦ ਬੀਜੇਪੀ ਛਪਾਰ ਮੇਲੇ ਦੇ ਉੱਤੇ ਕੋਈ ਕਾਨਫਰੰਸ ਕਰ ਰਹੀ ਹੋਏ, ਕਿਉਂਕਿ ਇਹਦੇ ਵਿੱਚ ਭਾਵੇਂ ਦੂਜੀ ਪਾਰਟੀਆਂ ਤੇ ਕਰਦੀ ਹੈ, ਪਰ ਮੇਨ ਅਕਾਲੀ ਦਲ ਇਸ ਤਰੀਕੇ ਦੇ ਮੇਲਿਆਂ ਦੇ ਵਿੱਚ ਕਾਨਫਰੰਸ ਕਰਦਾ ਸੀਗਾ। ਜਦ ਸੁਖਬੀਰ ਸਿੰਘ ਬਾਦਲ ਉਹਨਾਂ ਉਪ ਮੁੱਖ ਮੰਤਰੀ ਸੀ ਤੇ ਤਦ ਅਕਾਲ ਤਖਤ ਤੋਂ ਇੱਕ ਹੁਕਮ ਹੋਇਆ ਸੀ ਵੀ ਇੱਦਾਂ ਦੀ ਕਾਨਫਰੰਸ ਨਾ ਕਰੋ, ਇਹ ਇੱਕ ਧਾਰਮਿਕ ਕਾਨਫਰੰਸ ਦੇ ਤੌਰ ਤੇ ਦੇਖੀ ਜਾਣੀ ਚਾਹੀਦੀ ਹੈ। ਕੁਝ ਪਾਰਟੀਆਂ ਮੰਨ ਵੀ ਗਈ ਸੀਗੀ, ਪਰ ਹੁਣ ਬੀਜੇਪੀ ਐਤਕੀ ਛਪਾਰ ਮੇਲੇ ਦੇ ਉੱਤੇ ਆਪਣੀ ਕਾਨਫਰੰਸ ਦਾ ਵੱਖਰਾ ਸਟੇਜ ਲਾਉਣ ਜਾ ਰਹੀ ਹੈ। ਉਹਦੇ ਵਾਸਤੇ ਇਹਨਾਂ ਨੇ 5 ਬੀਜੇਪੀ ਦੇ ਲੀਡਰ ਜਿਹੜੇ ਹੈਗੇ ਨੇ ਉਹਨਾਂ ਨੂੰ ਇੰਚਾਰਜ ਵੀ ਬਣਾਤਾ ਤੇ ਉਹ ਵੀ ਪੂਰੇ ਹਲਕਿਆਂ ਦੇ ਵਿੱਚ ਭੀੜ ਜੁਟਾਉਣ ਵਾਸਤੇ, ਕਰਾਊਡ ਜੁਟਾਉਣ ਵਾਸਤੇ ਪੂਰੀ ਤਿਆਰੀਆਂ ਕਰ ਰਹੇ ਨੇ। 7 ਸਤੰਬਰ ਨੂੰ ਇਹ ਛਪਾਰ ਦਾ ਮੇਲਾ, ਉਹਦੇ ਵਿੱਚ ਕਾਨਫਰੰਸ ਲੱਗਦੀ ਹੁੰਦੀ ਹੈ। ਔਰ ਇਹ ਜਿਹੜੇ 5 ਲੀਡਰ ਬਣਾਏ ਗਏ ਨੇ ਜਾਂ 5 ਇੰਚਾਰਜ ਬਣਾਏ ਗਏ ਨੇ ਇਸ ਰੈਲੀ ਨੂੰ ਲੈ ਕੇ, ਉਹਦੇ ਵਿੱਚ ਬਿਕਰਮਜੀਤ ਸਿੰਘ ਚੀਮਾ ਜਿਹੜੇ ਬੀਜੇਪੀ ਦੇ ਲੀਡਰ ਹੈਗੇ ਨੇ, ਜਗਬੀਰ ਸਿੰਘ ਬਰਾੜ ਪਹਿਲੇ ਅਕਾਲੀਆਂ ਦੇ ਵਿੱਚ ਹੁੰਦੇ ਸੀ, ਅੱਜ ਕੱਲ੍ਹ ਬੀਜੇਪੀ ਦੇ ਵਿੱਚ ਹੈਗੇ ਨੇ, ਆਮ ਆਦਮੀ ਪਾਰਟੀ ਦਾ ਵੀ ਗੇੜਾ ਇਹਨਾਂ ਨੇ ਮਾੜਾ ਮੋਟਾ ਜਿਹਾ ਲਾਇਆ। ਔਰ
ਇਹ ਜਲੰਧਰ ਵਾਲਿਆਂ ਦੀ ਗੱਲ ਕਰ ਰਹੇ ਤੁਸੀਂ?
ਜੀ, ਜਲੰਧਰ ਵਾਲੇ, ਔਰ ਦੀਦਾਰ ਸਿੰਘ ਭੱਟੀ, ਇਹ ਜੈਇੰਦਰ ਕੌਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਬੇਟੀ ਹੈਗੀ ਹੈ, ਔਰ ਮਨਜੀਤ ਸਿੰਘ ਮੰਨਾ ਜਿਹੜੇ ਖਡੂਰ ਸਾਹਿਬ ਤੋਂ ਬੀਜੇਪੀ ਦੇ ਕੈਂਡੀਡੇਟ ਸੀਗੇ। ਤੁਸੀਂ ਇਹ ਦੇਖੋ ਕਿ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਦੀ ਕਾਂਗਰਸ, ਜੈਇੰਦਰ ਕੌਰ ਤੇ ਕਾਂਗਰਸ ਤੋਂ ਰਹੀ ਹੈ ਪਹਿਲੇ, ਲੇਕਿਨ ਜ਼ਿਆਦਾਤਰ ਲੋਕਾਂ ਦਾ ਅਕਾਲੀ ਬੈਕਗ੍ਰਾਉਂਡ ਹੈਗਾ ਤੇ ਇਹਨਾਂ ਦੀ ਡਿਊਟੀ ਵੱਧ ਤੋਂ ਵੱਧ ਭੀੜ ਜੁਟਾਉਣ ਦੀ ਲਾ ਦਿੱਤੀ ਗਈ ਹੈ।
ਜੀ ਬਿਲਕੁਲ ਜੀ। ਔਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਟੈਰਿਫ ਬਾਰੇ ਦੱਸ ਦਿਓ ਕਿ ਅੱਜ ਤਾਂ ਲੱਗ ਗਿਆ ਟੈਰਿਫ, ਜਿਹੜਾ ਸਮਾਨ ਜਾਣਾ ਹੈਗਾ ਅਮਰੀਕਾ, ਤੇ ਡੋਨਲਡ ਟਰੰਪ ਨੇ ਫਿਰ ਪੁਗਾਤੀ, ਕਿਉਂਕਿ ਪਹਿਲਾਂ 25% ਫਿਰ 50% ਤੇ 50% ਦੇ ਹਿਸਾਬ ਨਾਲ ਜਿਹੜਾ ਟੈਰਿਫ ਆ ਉਹ ਲੱਗ ਗਿਆ, ਸ਼ੁਰੂਆਤ ਹੋ ਗਈ ਹੈ। ਕਾਰੋਬਾਰ ਤੇ ਅਸਰ ਦੇਖਣ ਨੂੰ ਮਿਲਿਆ ਭਾਸਕਰ ਸਾਹਿਬ?
ਜੀ, ਹਜੇ ਤੇ ਖੈਰ ਇਹਦਾ ਅਸਰ ਨਜ਼ਰ ਨੂੰ ਮਿਲੇ, ਕਿਉਂਕਿ ਅੱਜ ਮਾਰਕੀਟ ਬੰਦ ਸੀਗੀ ਗਣੇਸ਼ ਚਤੁਰਥੀ ਦੇ ਚੱਕਰ ਵਿੱਚ, ਕਿ ਮਾਰਕੀਟ ਦੇ ਵਿੱਚ, ਸ਼ੇਅਰ ਮਾਰਕੀਟ ਦੇ ਵਿੱਚ ਇਹਦਾ ਕੀ ਇੰਪੈਕਟ ਪਿਆ ਇਹ ਕੱਲ੍ਹ ਦੇਖਣ ਨੂੰ ਮਿਲੇਗਾ। ਲੇਕਿਨ ਇਹ ਜਿਹੜਾ ਟੈਰਿਫ ਸੀਗਾ 25% ਹੋਰ, ਤੇ ਅੱਜ ਜਿਹੜਾ ਅਮਰੀਕਨ ਟਾਈਮ ਦੇ ਅਨੁਸਾਰ 12:01 ਤੋਂ ਇਹ 50% ਟੈਰਿਫ ਭਾਰਤ ਦੇ ਉੱਤੇ ਲਾ ਦਿੱਤਾ ਗਿਆ। ਅੱਜ ਇੱਕ ਟਰੰਪ ਉਹਨਾਂ ਦਾ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹ ਵੀ ਮੋਦੀ ਉਹਨਾਂ ਦੇ ਰੋਲ ਨੂੰ ਜਿਹੜਾ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਲੜਾਈ ਰੁਕਵਾਈ, ਉਹ ਫੇਰ ਕਲੇਮ ਕਰ ਰਹੇ ਸੀਗੇ ਕਿ ਟ੍ਰੇਡ ਦੇ ਕਰਕੇ ਇਹ ਸਾਰੀ ਗੱਲ ਹੋਈ, ਜੇ ਮੈਂ ਟੈਰਿਫ ਲਾਣਾ ਕਿਉਂਕਿ ਭਾਰਤ ਜਾਂ ਮੋਦੀ ਸਾਹਿਬ, ਮੋਦੀ ਉਹਨਾਂ ਦਾ ਬਕਾਇਦਾ ਨਾਂ ਲਿਆ, ਉਹ ਕਹਿੰਦੇ ਸੀਗੇ ਕਿ ਵੀ ਸਾਡੇ ਨਾਲ ਟ੍ਰੇਡ ਡੀਲ ਕਰੋ, ਤੇ ਉਹ ਜਦ ਟਰੰਪ ਉਹਨਾਂ ਨੇ ਮਨਾ ਕਰਤਾ ਕਿ ਵੀ there will be no trade deal, ਲੇਕਿਨ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਉਸ ਸੀਜ਼ਫਾਇਰ ਵਾਸਤੇ ਮੰਨ ਗਏ। ਇੱਦਾਂ ਦੀ ਗੱਲਾਂ ਅੱਗੇ ਜ਼ਰੂਰ ਤੁਰੀ ਹੈ, ਪਰ ਦੇਖਦੇ ਹਾਂ ਹੁਣ ਇਹਨਾਂ ਗੱਲਾਂ ਨੂੰ ਕਿਸ ਤਰੀਕੇ ਨਾਲ ਅੱਗੇ ਲੈ ਕੇ ਜਾਇਆ ਜਾਂਦਾ। ਟੈਰਿਫ ਤੇ ਸਾਡੇ ਤੇ ਲੱਗ ਗਿਆ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ।
ਧੰਨਵਾਦ ਜੀ।